ਹਉਮੈ ਵਿਚਿ ਜਗੁ ਬਿਨਸਦਾ ਮਰਿ ਜੰਮੈ ਆਵੈ ਜਾਇ। Engrossed in egoism, the world perishes, it die and is reborn. It continues coming and going in reincarnation. ਹਉਮੈ ਦੇ ਵਿੱਚ ਜੀਵਨ ਬਤੀਤ ਕਰਨ ਵਾਲਾ ਇਨਸਾਨ ਸਦਾ ਆਪਣੇ ਵਿਨਾਸ਼ ਦਾ ਰਾਹ ਆਪ ਤੈਅ ਕਰਦਾ ਹੈ। ਆਉਣਾ ਜਾਣਾ ਜੀਵਨ ਤੇ ਇੱਕ ਖੇਲ ਚੱਕਰ, ਜੋ ਇੱਕ ਪਰਮਾਤਮਾ ਜੀ ਦਾ ਇੱਕ ਸਮੇਂ ਚੱਕਰ ਦੇ ਅਧੀਨ ਜੀਵਨ ਬਤੀਤ ਕਰਨ ਦੀ ਵਿਧੀ ਇਨਸਾਨ ਨੂੰ ਦਿੱਤੀ ਜਾਂਦੀ ਹੈ, ਉਸ ਦੇ ਉਲਟ ਆ ਕੇ ਇਨਸਾਨ ਆਪਣਾ ਵਿਨਾਸ਼ ਆਪ ਕਰਦਾ ਹੈ। ਚਾਹੇ ਜੀਵਨ ਉਹਨੂੰ ਲੱਖਾਂ ਵਾਰ ਮਿਲ ਜੇ ਤੇ ਚਾਹੇ ਲੱਖਾਂ ਵਾਰ ਮੌਤ ਮਿਲ ਜੇ, ਉਹ ਜੀਵਨ ਦੇ ਅਰਥ ਨੂੰ ਹੀ ਨਹੀਂ ਪਛਾਣਦਾ ਕਿ ਜੀਵਨ ਤਾਂ ਭਲਾ ਕਰਨ ਲਈ ਮਿਲਿਆ ਹੈ, ਕਿਸੇ ਲੋੜਵੰਦ ਦੇ ਨਾਲ ਸਹਾਰਾ ਬਣ ਕੇ ਖੜਨ ਲਈ ਮਿਲਿਆ ਹੈ। ਜਿਹੜਾ ਆਪਣੀ ਹਉਮੈ ਦੇ ਵਿੱਚ ਹੀ ਰਹਿੰਦਾ, ਉਹਨੂੰ ਹੋਰ ਕੋਈ ਨਹੀਂ ਦਿਖਦਾ, ਉਹ ਆਪਣਾ ਸਿਵਾ ਆਪ ਬਾਲਦਾ ਹੈ।